ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ। ਅੱਜ ਤੁਹਾਡੇ ਸਾਹਮਣੇ balachour ਸ਼ਹਿਰ ਦੀ ਖਬਰ ਸਾਂਝੀ ਕਰਨ ਜਾ ਰਹੇ ਹਾਂ, ਜਿੱਥੇ Nawanshahr ਦੇ ਐਸਐਸਪੀ ਡਾਕਟਰ ਮਹਿਤਾਬ ਸਿੰਘ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਅਤੇ ਸ਼ਾਮ ਸੁੰਦਰ ਸ਼ਰਮਾ ਡੀਐਸਪੀ balachour ਦੀ ਅਗਵਾਈ ਹੇਠ ਸਿਟੀ balachour ਦੇ ਐਸਐਚਓ ਸਬ ਇੰਸਪੈਕਟਰ ਸਤਨਾਮ ਸਿੰਘ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਹੈ ਕਿ ਏਐਸਆਈ ਬਲਜਿੰਦਰ ਕੁਮਾਰ ਸਮੇਤ ਸਾਥੀ ਕਰਮਚਾਰੀਆਂ ਸ਼ੱਕੀ ਪੁਰਸ਼ਾਂ ਦੇ ਸਬੰਧ ਵਿੱਚ ਪਿੰਡ ਸਿਆਣਾ ਤੋਂ ਹੁੰਦੇ ਹੋਏ balachour ਵੱਲ ਜਾ ਰਹੇ ਸੀ, ਤਾਂ ਜਦੋਂ ਪੁਲਿਸ ਪਾਰਟੀ ਖੱਡ ਤੋਂ ਥੋੜਾ ਅੱਗੇ ਸਰਕਾਰੀ ਹਸਪੀਟਲ balachour ਪਹੁੰਚੀ ਤਾਂ ਸਾਹਮਣੇ ਤੋਂ ਇੱਕ ਮੋਨਾ ਵਿਅਕਤੀ ਪੈਦਲ ਆਉਂਦਾ ਦਿਖਾਈ ਦਿੱਤਾ, ਜਿਸ ਨੇ ਪੁਲਿਸ ਪਾਰਟੀ ਨੂੰ ਦੇਖ ਕੇ ਇੱਕ ਵਜਨਦਾਰ ਲਿਫਾਫੀ ਘਾਹ ਫੂਸ ਵਿੱਚ ਸੁੱਟ ਦਿੱਤੀ। ਪੁਲਿਸ ਨੇ ਜਦੋਂ ਸ਼ੱਕ ਦੇ ਆਧਾਰ ਤੇ ਉਕਤ ਵਿਅਕਤੀ ਨੂੰ ਕਾਬੂ ਕਰਕੇ ਉਸ ਦਾ ਨਾਮ ਪਤਾ ਪੁੱਛਿਆ ਤਾਂ ਉਸਨੇ ਆਪਣਾ ਨਾਮ ਰਾਹੁਲ ਪੁੱਤਰ ਸੋਮਨਾਥ ਵਾਸੀ ਭੰਨੂ, ਥਾਣਾ ਪੋਜੇਵਾਲ, ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੱਸਿਆ, ਜਿਸ ਨੂੰ ਪਾਰਦਰਸ਼ੀ ਲਿਫਾਫੇ ਬਾਰੇ ਪੁੱਛਿਆ ਤਾਂ ਉਸਨੇ ਦੱਸਿਆ ਕਿ ਇਸ ਵਿੱਚ 8 ਗ੍ਰਾਮ ਹੈਰੋਇਨ ਹੈ ਤੇ ਪੁਲਿਸ ਨੇ ਉਕਤ ਮੁਲਜ਼ਮ ਤੋਂ ਇਲੈਕਟ੍ਰੋਨਿਕ ਕੰਡਾ ਸਮੇਤ 4800 ਡਰੱਗ ਮਨੀ ਬਰਾਮਦ ਕੀਤੀ ਤੇ ਪੁਲਿਸ ਨੇ ਉਕਤ ਮੁਲਜ਼ਮ ਦੇ ਖਿਲਾਫ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਦਿਖਾਉਂਦੇ ਹਾਂ ਤੁਹਾਨੂੰ ਮੌਕੇ ਤੇ ਹੋਈ ਪੂਰੀ ਗੱਲਬਾਤ।
ਸਾਡੇ ਜ਼ਿਲ੍ਹਾ ਮੁਖੀ ਡਾਕਟਰ ਮਹਿਤਾਬ ਸਿੰਘ ਜੀ ਦੇ ਦਿਸ਼ਾ ਨਿਰਦੇਸ਼ ਅਤੇ ਸ਼੍ਰੀ ਸ਼ਾਮ ਸੁੰਦਰ ਡੀਐਸਪੀ ਸਬ ਡਿਵੀਜ਼ਨ balachour ਜੀ ਦੀ ਹਦਾਇਤ 'ਤੇ ਹਰ ਰੋਜ਼ ਸ਼ਾਮ ਸਮੇਂ ਸ਼ੱਕੀ ਪੁਰਸ਼ਾਂ ਦੀ ਚੈਕਿੰਗ ਲਈ ਅਤੇ ਵਹੀਕਲਾਂ ਲਈ ਨਾਕਾਬੰਦੀ ਅਤੇ ਪੈਟਰੋਲਿੰਗ ਜ਼ਿਲ੍ਹਾ ਦੇ ਏਰੀਆ ਵਿੱਚ ਔਰ ਥਾਣਾ ਦੇ ਏਰੀਏ 'ਚ ਕਰਾਈ ਜਾਂਦੀ ਹੈ, ਜਿਸ ਦੇ ਦੌਰਾਨ ਕੱਲ੍ਹ ਵੀ ਅਫਸਰਾਂ ਬਾਲਾ ਦੇ ਹੁਕਮ ਨਾਲ ਨਾਕਾਬੰਦੀ ਕੀਤੀ ਜਾ ਰਹੀ ਸੀ। ਇਸ ਤੋਂ ਵਿਸ਼ੇਸ਼ ਤੌਰ 'ਤੇ ਡੀਆਈਜੀ ਸਾਹਿਬ ਲੁਧਿਆਣਾ ਰੇਂਜ ਜੀ ਦੇ ਹੁਕਮ ਮੁਤਾਬਕ ਇੱਕ ਹੋਰ ਸਪੈਸ਼ਲ ਨਾਕਾ ਲਗਾਇਆ ਗਿਆ ਸੀ, ਜਿਸ ਨਾਕੇ ਦੀ ਅਗਵਾਈ ਸਾਡੇ ਜ਼ਿਲ੍ਹਾ ਥਾਣਾ ਤੋਂ ASI Baljinder Kumar police party ਸਮੇਤ ਸਿਆਣਾ ਜਿਹੜੀ ਖੱਡ ਹੈਗੀ ਆ, ਉਹਦੇ ਵਿੱਚ ਨਾਕਾਬੰਦੀ ਕਰਕੇ ਸ਼ੱਕੀ ਪੁਰਸ਼ਾਂ ਦੀ ਭਾਲ ਵਿੱਚ ਮਹਿਤਾਬ ਉੱਥੇ ਤਿਆਰ ਨਾਕਾਬੰਦੀ 'ਤੇ ਡਿਊਟੀ ਕਰ ਰਹੇ ਸੀ, ਜਿਸ ਦੇ ਦੌਰਾਨ ਇੱਕ ਇਹ ਨੌਜਵਾਨ ਲੜਕਾ ਪਿੰਡ ਸਿਆਣਾ ਦੀ ਤਰਫੋਂ ਸ਼ਮਸ਼ਾਨ ਘਾਟ ਸਿਆਣਾ ਦੀ ਤਰਫ ਆ ਰਿਹਾ ਸੀ, ਜਿਸ ਨੇ ਅੱਗੇ ਨਾਕਾਬੰਦੀ 'ਤੇ ਚੈਕਿੰਗ ਹੁੰਦੀ ਦੇਖ ਕੇ ਆਪਣੇ ਹੱਥ ਵਿੱਚ ਜੋ ਵੀ ਵਜ਼ਨਦਾਰ ਲਿਫਾਫਾ ਸੀ, ਉਹ ਸੜਕ ਦੀ ਸਾਈਡ 'ਤੇ ਨੜਿਆਂ ਵਿੱਚ ਵੱਲ ਨੂੰ ਸੁੱਟਤਾ, ਜਿਸ ਦੀ ਸ਼ੱਕ ਦੇ ਆਧਾਰ 'ਤੇ ਇਹਨੂੰ ਕਾਬੂ ਕੀਤਾ ਅਤੇ ਇਹਦਾ ਨਾਂ ਪਤਾ ਪੁੱਛਿਆ, ਜਿਸ ਨੇ ਆਪਣਾ ਨਾਂ ਰਾਹੁਲ ਪੁੱਤਰ ਸੋਮਨਾਥ ਵਾਸੀ ਭਨੂ ਪਿੰਡ ਤੋਂ ਥਾਣਾ ਪੋਜੇਵਾਲ ਦੱਸਿਆ ਅਤੇ ਇਹਦੇ ਵੱਲੋਂ ਸੁੱਟੇ ਹੋਏ ਲਿਫਾਫਾ ਦੀ ਜਿਹੜੀ ਤਲਾਸ਼ੀ ਆ ASI Baljinder Kumar police party ਵੱਲੋਂ ਕੀਤੀ ਗਈ ਅਤੇ ਜਿਸ ਵਿੱਚੋਂ ਇਹਨਾਂ ਨੂੰ ਹੈਰੋਇਨ ਜੋ ਵਜ਼ਨ ਕਰਨ 'ਤੇ 8 ਗ੍ਰਾਮ ਅਤੇ ਸਮੇਤ ਉਸ ਵਿੱਚੋਂ ਇਹਦੇ ਵੱਲੋਂ ਫਿਰ ਤੁਰ ਕੇ ਜੋ ਡਰੱਗਸ ਜਿਹੜੀ ਆ ਉਹ ਵੇਚੀ ਜਾ ਰਹੀ ਸੀ, ਉਹਦੀ ਡਰੱਗ ਮਨੀ ਆ 4800 ਰੁਪਇਆ, ਉਹ ਇਸ ਤੋਂ ਬਰਾਮਦ ਕੀਤਾ ਗਿਆ ਅਤੇ ਬਰਾਮਦਗੀ ਤੋਂ ਬਾਅਦ ਇਸ ਦੇ ਖਿਲਾਫ ਮੁਕੱਦਮਾ ਨੰਬਰ 49 ਮਿਤੀ 1/8/24 ਅੰਡਰ ਸੈਕਸ਼ਨ 61 21 85 ਐਨਡੀਪੀਐਸ ਐਕਟ ਦੇ ਤਹਿਤ ਦਰਜ ਕਰਕੇ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ।
ਇਹ 'ਤੇ ਪਹਿਲਾਂ ਤਾਂ ਨਹੀਂ ਮੁਕੱਦਮਾ ਕੋਈ?
ਇਹਦਾ ਰਿਕਾਰਡ ਜਿਹੜਾ ਹੁਣ ਦੌਰਾਨੇ ਤਫਤੀਸ਼ ਅਸੀਂ ਚੈੱਕ ਕਰਾਂਗੇ ਔਰ ਥਾਣਾ ਪੋਜੇਵਾਲ ਤੋਂ ਵੀ ਮੰਗਵਾਵਾਂਗੇ ਕਿ ਇਸ ਬੰਦੇ ਦੇ ਖਿਲਾਫ ਕੋਈ ਹੋਰ ਮੁਕੱਦਮਾ ਇਸ ਤਰ੍ਹਾਂ ਦਾ ਹੈ ਜਾਂ ਨਹੀਂ ਹੈ।
ਇਹਦੀ ਉਮਰ ਕਿੰਨੀ ਕੁ ਹੈ?
ਉਮਰ ਹਲੇ ਇਹਦੀ 24 ਕੁ ਸਾਲ ਦੱਸਦਾ ਇਹ। ਬਾਕੀ ਇਹਦਾ ਸਰਟੀਫਿਕੇਟ ਜਿਹੜਾ ਮੰਗਾ ਕੇ ਦੇਖਦੇ ਹਾਂ, ਚੈੱਕ ਕਰਦੇ ਹਾਂ।